ਉਹਨੂੰ ਪਤਾ ਪਰਚਾ ਕਿੰਨੀ ਦੇ ਕਿੰਨੀ ਕਦੋਂ ਦਾ ਵਿਆਹ ਹੋਇਆ ਤੁਹਾਡਾ?
ਪੰਜ ਮਹੀਨੇ ਹੋ ਗਏ।
ਪੰਜ ਮਹੀਨੇ
ਪੰਜ ਮਹੀਨੇ ਤੋਂ।
ਤੁਸੀਂ ਬੋਲ ਨਹੀਂ ਸਕਦੇ? ਤੁਸੀਂ ਬੋਲ ਨਹੀਂ ਸਕਦੇ?
ਮੈਂ ਬਸ ਆਈ ਹਾਂ।
ਹਾਂ, ਘਰ ਇਹ ਘਰ ਵਾਲਾ ਵਾ, ਇਹ ਘਰ ਇਹ ਘਰ ਵਾਲਾ ਵਾ।
ਭਾਈ ਪੇਸ਼ਰਾਂ ਨੂੰ ਮੰਗਾਓ, ਕੰਮ ਨਿਬੇੜੋ ਯਾਰ।
ਕਰੋ ਗੱਲ ਕਰੋ।
ਇੱਧਰ ਕਰੋ ਯਾਰ, ਗੁੰਗੀ ਜਨਾਨੀ ਕਰਨ ਡਿਆ ਵਾ।
ਯਾਰ ਮੈਂ ਕੋਲ ਬੈਠਾ ਕਾਹਦੇ
ਗੁੰਗੀ ਜਨਾਨੀ ਤਾਂ।
ਮੈਂ ਕਿਹਾ ਮਾਤਾ, ਤੁਸੀਂ ਕਿ- ਕਿਹੜੇ ਪਿੰਡ ਤੋਂ?
ਮੈਂ ਦੰਦੂਪੁਰੋਂ ਜੀ।
ਤੇ ਆ ਤੁਹਾਡੀ ਕੁੜੀ ਆ?
ਹਾਂਜੀ।
ਠੀਕ ਆ, ਇਹ ਕੀ ਮਾਮਲਾ ਕੀ ਹੈ ਇਹ?
ਮਾਮਲਾ ਕੋਈ ਨਹੀਂ ਜੇ, ਗੁੰਗੀ ਆਏ ਵਿਆਹ ਕੇ ਲਿਆਇਆ ਵਾ ਮੇਰੇ ਕੋਲ। ਮੇਰਾ ਜਵਾਈ ਮੁੱਕ ਗਿਆ, ਮਹੀਨਾ ਹੋਇਆ ਮੁੱਕੇ ਨੂੰ। ਉਹ ਇਹਨੇ ਨੇ ਦੇਖਿਆ, ਇਹਦੇ ਨਾਲ ਤੋਰ ਦਿੱਤੀ।
ਹਾਂ।
ਇਹਨੇ ਮੁੜ ਕੇ ਹੁਣ ਰੱਖਣ ਦੇ ਮਾਰੇ ਨੇ ਏਦਾਂ ਕਰਦਾ ਘਰੋਂ।
ਅੱਛਾ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਹੈਗੇ ਆ ਉੱਚੇ ਦੇ ਰਹਿਣ ਵਾਲੇ, ਉੱਚੇ ਦੇ ਰਹਿਣ ਵਾਲਾ ਵਾ।
ਅੱਛਾ, ਉੱਚੇ ਦੇ ਆ।
ਉੱਚੇ ਦੇ ਰਹਿਣ ਵਾਲਾ ਵਾ।
ਹਾਂ। ਨਹੀਂ, ਹੁਣ ਕੀ ਗੱਲ ਕੀ ਹੋਈ ਆ? ਗੱਲ ਕੀ ਹੋਈ ਹੁਣ?
ਗੱਲ ਕੁਛ ਨਹੀਂ ਹੋਈ।
ਹਾਂ।
ਹਾਂਜੀ, ਲਾਈਟ ਹੀ ਦੇਣੀ ਆ।
ਨਹੀਂ ਨਹੀਂ, ਹੁਣ ਗੱਲ ਕੀ ਹੋਈ ਹੈ? ਕੁੜੀ ਰੋ ਰਹੀ ਆ।
ਹੁਣ ਤਾਂ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ। ਮੇਰੇ ਹੁਣੇ ਨਿਆਣੇ ਛੱਡ ਕੇ ਗਏ।
ਯਾਰ।
ਅਜੇ ਹੁਣੇ ਛੱਡ ਕੇ ਘਰੇ ਜਾ ਕੇ ਰੋਟੀ ਨਹੀਂ ਖਾਧੀ ਬੁਰਕੀ ਤੇ ਮਗਰੇ ਸਾਨੂੰ ਫੇਰ ਫੋਨ ਚੱਲ ਗਿਆ ਵੀ ਕੱਢ ਦਿੱਤੀ ਘਰੋਂ।
ਭਾਜੀ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਹਾਂਜੀ, ਮੇਰਾ ਉੱਚਾ ਪਿੰਡ ਆ ਜੀ। ਉੱਚੇ ਪਿੰਡ ਤੋਂ ਯਾਨੀ ਕਿ ਇਹਨਾਂ ਦੀ ਸਿਸਟਰ ਉੱਥੇ ਵਿਆਹੀ ਹੋਈ ਆ।
ਹਾਂ।
ਇਹਨਾਂ ਸਿਸਟਰ ਉੱਥੇ ਵਿਆਹੀ ਹੋਈ ਆ, ਠੀਕ ਹੈ। ਉਹਨਾਂ ਦੇ ਘਰ ਵਾਲਾ ਖਤਮ ਹੋ ਗਿਆ, ਥੋੜੇ ਦਿਨ ਹੋਏ ਆ ਪਹਿਲਾਂ, ਯਾਨੀ ਕਿ ਉਹਨਾਂ ਦੇ ਘਰ ਵਾਲੇ ਮਹੀਨਾ ਵੀ ਨਹੀਂ ਹੋਇਆ ਹਜੇ ਹੋਇਆ ਪੂਰਾ, ਯਾਨੀ ਕਿ ਉਹ ਪਹਿਲਾਂ ਖਤਮ ਹੋ ਗਿਆ, ਠੀਕ ਹੈ ਜੀ।
ਮਹੀਨਾ ਹੀ ਹੋਇਆ ਵਾ ਜੀ।
ਹੁਣ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਸੀਗੀ ਘਰ ਵਸਾਉਣ ਦੀ ਗੱਲ, ਠੀਕ ਹੈ ਜੀ। ਹੁਣ ਨਾ ਕੁਛ ਸੁਣਦਾ ਨਹੀਂ, ਕੁਛ ਗਿਣਦਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਹੈਗੀ।
ਨਹੀਂ, ਪਰ ਜੇ ਸੁਣਦਾ ਨਹੀਂ ਤੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜੇ ਸੁਣਦਾ ਨਹੀਂ ਤੇ ਕੁਛ ਤੁਹਾਨੂੰ ਅ, ਅ, ਕੀ ਨਾਮ ਆ, ਤੁਹਾਨੂੰ ਪਹਿਲੇ ਨਹੀਂ ਪਤਾ ਸੀ ਇਹ?
ਉਹਦੇ ਜਵਾਬ ਦੇ ਦਿੰਦਾ।
ਭਾਜੀ ਕੁਛ ਵੀ ਪਤਾ ਨਹੀਂ ਹੈਗਾ ਸੀਗਾ, ਠੀਕ ਹੈ ਜੀ। ਮੇਰਾ ਕੁਛ ਅੰਗ ਪੈਰ ਟੁੱਟਾ, ਕੁਛ ਭੱਜਾ, ਕੋਈ ਗੱਲ ਕੋਈ ਬਾਤ ਕੁਛ ਨਹੀਂ ਹੈਗਾ ਸੀਗਾ। ਸਿਰਫ ਇੱਕ ਕੀ ਆ ਕਿ ਭਰਾਵਾਂ ਤੌਰ ਤੇ, ਇਨਸਾਨੀਅਤ ਤੌਰ ਤੇ ਗੱਲਬਾਤ ਕੀਤੀ, ਠੀਕ ਹੈ ਜੀ। ਤੇ ਜੇ ਕਹਿ ਦੇਣ ਇਹ ਸਾਹਮਣੇ ਖੜੇ ਆ।
ਇਹ ਤੁਹਾਡਾ ਇਹ ਤੁਹਾਡਾ ਜਵਾਈ ਆ ਹੁਣ?
ਹਾਂਜੀ ਹਾਂਜੀ ਇਹ ਜਵਾਈ ਆ।
ਇੱਕ ਮਿੰਟ ਪਿੱਛੇ ਖੜੋ। ਇਹਨਾਂ ਨੂੰ ਪੁੱਛੋ ਕਿ ਮੈਨੂੰ ਦੇਖਿਆ ਸੀਗਾ, ਮੈਨੂੰ ਪਹਿਲਾਂ ਦੇਖਿਆ ਸੀ ਜਾਂ ਮੈਂ ਇਹਨਾਂ ਨੂੰ ਦੇਖਿਆ ਸੀ ਜਾਂ ਸਾਹਮਣੇ ਇੱਕ ਮਿੰਟ ਦੂਰੀ ਹੋ ਕੇ ਕਰ।
ਉਹਨਾਂ ਦਾ ਇਹ ਕਹਿਣਾ ਕਿ ਇਹ ਤੁਹਾਡਾ ਜਵਾਈ ਆ।
ਦੇਖਿਆ ਸੀ ਤੇ ਤੇਰੇ ਨਾਲ ਕੀਤੀ ਸੀ ਗੱਲ ਵੀ ਕਰਨ ਦੀ।
ਇੱਧਰ ਦੇਖੋ।
ਮੇਰੇ ਜਵਾਈ ਨੇ ਸਾਰੀਆਂ ਗੱਲਾਂ ਤੈਨੂੰ ਦੱਸ ਕੇ ਕੀਤੀਆਂ ਸੀ ਵੀ ਤੂੰ ਵਸਾਉਣੀ ਦੱਸ ਦੇ, ਨਹੀਂ ਵਸਾਉਣੀ ਤੂੰ ਮੈਨੂੰ ਜਵਾਬ ਦੇ ਦਿੱਤਾ।
ਇਹਨਾਂ ਨੂੰ ਪੁੱਛੋ ਕਿ ਤੁਸੀਂ ਮੈਨੂੰ ਦੇਖਿਆ ਸੀ? ਮੈਨੂੰ ਦੇਖਿਆ ਸੀ ਜਾਂ ਮੈਨੂੰ ਤੁਸੀਂ ਦੇਖਿਆ ਸੀ? ਜਾਂ ਕਿੱਥੇ ਆਨੰਦ ਕਾਰਜ ਹੋਏ?
ਮੈਂ ਤਾਂ ਲੈਣ ਗਈ ਸੀ, ਕਹਿੰਦਾ ਮੈਂ ਘਰ ਵਸਾਉਣਾ।
ਮਾਤਾ ਜੀ, ਇਹ ਹੁਣ ਇਹ ਤੁਹਾਡਾ ਜਵਾਈ ਆ, ਇਹ ਇਹਨੂੰ ਇੱਥੇ ਛੱਡ ਕੇ ਚੱਲਾ ਸੀਗਾ ਇਕੱਲੀ ਨੂੰ?
ਹਾਂਜੀ। ਹਾਂ, ਇੱਥੇ ਕੱਲੀ ਨੂੰ ਛੱਡ ਕੇ ਚੱਲਾ ਸੀ।
ਹਾਂ।
ਸਾਨੂੰ ਫੋਨ ਗਿਆ, ਕਹਿੰਦੇ ਵੀ ਕੱਲੀ ਰੋਂਦੀ ਫਿਰਦੀ ਆ।
ਨਹੀਂ, ਇਹ ਘਰੋਂ ਆਇਆ ਹੁਣ ਉੱਥੋਂ?
ਪਤਾ ਨਹੀਂ ਇਹ ਘਰੇ ਨਾਲ ਆਇਆ, ਪਹਿਲਾਂ ਕੱਲੀ ਆਈ ਆ, ਘਰੋਂ ਨਿਕਲੀ ਆ, ਇਹ ਬਾਅਦ ਚ ਕਿਤੇ ਮਗਰ ਨੱਠਾ ਵਾ।
ਨਹੀਂ, ਕੱਲੇ- ਨਹੀਂ, ਇਕੱਲੀ ਕਿਉਂ ਆਈ ਘਰੋਂ?
ਤੁਸੀਂ ਘਰੋਂ ਕਿਉਂ ਕੱਲੀ ਕਰ ਲਈ?
ਘਰੋਂ ਪਤਾ ਨਹੀਂ ਕੀ ਗੱਲ, ਹੁਣ ਮੈਂ ਤੇ ਆਈ ਆ ਤੁਹਾਡੇ ਸਾਹਮਣੇ ਆ ਕੇ ਉਤਰੀ ਆ। ਆਵੇ ਬਗਾਨਾ ਪੁੱਤ ਲੈ ਕੇ ਨਾਲ ਆਈ ਪੁੱਤ ਕੱਲ ਕੀ ਆ।
ਕਿਉਂ ਆਈ ਆ? ਕਿਉਂ ਕੱਲੀ ਇਸ ਵੇਲੇ ਤੁਸੀਂ?
ਜੇ ਬੋਲ ਸਕਦੀ ਹੋਵੇ ਨਾ, ਦੱਸ ਸਕਦੀ ਹੋਵੇ, ਫਿਰ ਸਾਰਾ ਕੁਝ ਹੀ ਪਟਾਕੇ।
ਪੁੱਛੋ ਘਰੋਂ ਕਿਉਂ
ਨਹੀਂ, ਘਰੋਂ ਉਹ ਕਿੱਦਾਂ ਬੋਲੇਗੀ? ਉਹ ਬੋਲ ਨਹੀਂ ਸਕਦੀ।
ਤੇ ਹੁਣ ਕਿੱਦਾਂ ਬੋਲ ਗਈ ਵੀ ਇਸ ਵੇਲੇ ਆਈ ਮੈਂ ਘਰੋਂ?
ਹੁਣ ਕਿੱਦਾਂ ਬੋਲ ਗਈ ਕਿ ਮੈਂ ਘਰੋਂ ਆਈ ਆ?
ਉਹ ਤਾਂ ਮਾਤਾ ਬੋਲ ਰਹੀ ਹੈ ਨਾ, ਉਹ ਉਹ ਤਾਂ ਬੋਲ ਹੀ ਨਹੀਂ ਸਕਦੀ ਕੁੜੀ।
ਤੇ ਫੇਰ ਭਾਈ ਮੈਂ ਵੀ ਬੋਲ ਰਿਹਾ, ਫੇਰ ਤੁਸੀਂ ਉਹ ਗੱਲ ਨਾ ਕਰੋ।
ਹਾਂ, ਇਹਦਾ ਮਤਲਬ ਤੁਹਾਡੀ ਗਲਤੀ ਆ ਕਿ ਹਾਂ
ਕੀ ਗਲਤੀ ਆ? ਮੈਂ ਕੋਲ ਖੜਾ, ਸਾਹਮਣੇ ਦੱਸੋ।
ਭਾਜੀ, ਇਹ ਪਹਿਲਾਂ ਕਹਿੰਦਾ ਕਿ ਮੇਰੀ ਇਹ ਵਾਈਫ ਹੀ ਨਹੀਂ ਗੀ।
ਹਾਂਜੀ,
ਇਹ ਬੰਦਾ ਕਹਿੰਦਾ ਮੇਰੀ ਵਾਈਫ ਹੀ ਨਹੀਂ ਗੀ ਇਹ,
ਆ ਦੇਖ ਲੈ ਬੈਠੇ ਮੁੰਡੇ,
ਹਾਂ
ਤੇ ਉਹ ਵਿਚਾਰੀ ਮੰਗਲ ਸੂਤਰ ਐ ਕਰ ਕਰਕੇ ਇਹਦੇ ਵੱਲ ਇਸ਼ਾਰੇ ਕਰਦੀ ਕਿ ਮੇਰਾ ਇਹ ਘਰ ਵਾਲਾ।
ਘਰ ਵਾਲਾ ਵਾ, ਘਰ ਵਾਲੇ ਆ।
ਠੀਕ ਆ, ਬਾਅਦ ਚ ਇਹਦੇ ਅਸੀਂ ਦਿਵਾਲੇ ਹੋਏ ਤੇ ਫੇਰ ਕਹਿੰਦਾ ਮੇਰੀ ਵਾਈਫ ਆ।
ਇਹ ਤੁਹਾਨੂੰ ਲੱਗਦਾ ਕਿ ਇਹ ਘਰ ਵਾਲੀ ਆਪਣੀ ਛੱਡ ਕੇ ਇੱਥੇ ਚੱਲਾ ਸੀਗਾ?
ਹਾਂਜੀ, ਇਹ ਚੱਲਾ ਸੀਗਾ ਇੱਥੇ ਛੱਡ ਕੇ।
ਹਾਂ ਹੂੰ
ਇਹ ਸਰਾਸਰ ਭੱਜਦਾ ਸੀ, ਇਹਨੂੰ ਜਦੋਂ ਘੇਰਿਆ, ਹਾਂ, ਇਹ ਬਾਅਦ 'ਚ ਧੱਕੇ ਨਾਲ ਇਹਨੂੰ ਬਹਾ ਰਿਹਾ ਸੀਗਾ
ਧੱਕੇ ਨਾਲ ਬਿਠਾਉਂਦਾ ਸੀ ਬਾਅਦ।
ਹਾਂ
ਕਿ ਬਹਿ, ਉਹ ਬਹਿੰਦੀ ਨਹੀਂ ਸੀ।
ਬੈਠਣ ਤੋਂ ਰੋਕੀ ਗਈ।
ਹਾਂ
ਹਾਂ, ਗੱਲ ਹੋਈ, ਅਸੀਂ ਤਾਂ ਰੁਕੇ। ਇਹ ਕਹਿੰਦਾ ਤੁਹਾਡੀ ਕੀ ਲੱਗਦੀ ਹੈ?
ਅੱਛਾ, ਤਾਂ ਤੁਸੀਂ ਰੁਕੇ ਆ।
ਅਸੀਂ ਇਹਨੂੰ ਕਿਹਾ ਸੀ ਕਿ ਇਨਸਾਨੀਅਤ ਕਰਕੇ ਅਸੀਂ ਰੁਕੇ ਹਾਂ, ਹੋਰ ਕੁਛ ਨਹੀਂ।
ਹੂੰ ਠੀਕ ਆ। ਮਾਤਾ ਜੀ, ਆਪਣਾ ਪਿੰਡ ਕਿਹੜਾ ਵਾ?
ਤੁਹਾਡੇ ਸਾਹਮਣੇ।
ਦੰਦੂਪੁਰ ਜੀ, ਭਗਤਪੁਰ ਦੰਦੂਪੁਰ।
ਠੀਕ ਆ। ਇਹ ਤੁਹਾਡਾ ਪਿੰਡ ਕਿਹੜਾ?
ਭਾਜੀ ਮੇਰਾ ਪਿੰਡ ਉੱਚਾ।
ਉੱਚਾ ਪਿੰਡ, ਠੀਕ ਆ।
ਹਾਂਜੀ,
ਇਹ ਹੁਣ ਮਾਤਾ ਦਾ ਇਹ ਕਹਿਣਾ ਕਿ ਤੁਹਾਡੀ ਇਹ ਜਨਾਨੀ ਆ।
ਜਾਂ ਨਹੀਂ ਭਾਜੀ, ਹੁਣ ਹੈ ਹੀ ਕੁਛ ਨਹੀਂ, ਤੁਹਾਡੇ ਸਾਹਮਣੇ ਹੀ ਆ। ਉਹ ਕਹਿੰਦੀ ਕਿ ਅੱਧੀ ਰਾਤ ਉਹਨੂੰ ਕੱਢ ਦਿੱਤਾ। ਫੇਰ ਮੈਂ ਜੇ ਮੈਂ ਕੱਢ ਦਿੱਤਾ ਤੇ ਮੇਰੀ ਲੱਗਦੀ ਸੀ ਕੁਛ, ਮੈਂ ਤਾਂ ਕੀ ਕਾਹਦੇ ਕਰਕੇ ਕੱਢਿਆ?
ਤੂੰ ਤੂੰ ਘਰੋਂ ਕੱਢੀ ਕਿਉਂ?
ਫੇਰ ਤੁਸੀਂ ਕਿਉਂ ਕੱਢੀ ਐ?
ਘਰੋਂ ਤੂੰ ਕੱਢੀ ਕਿਉਂ? ਤੂੰ ਕਿਉਂ ਕੱਢੀ? ਤੇਰੇ ਕੋਲੇ ਛੱਡ ਕੇ, ਤੇਰੇ ਹਵਾਲੇ ਛੱਡ ਕੇ ਗਈ ਆ।
ਪਹਿਲਾਂ ਪੁੱਛੋ, ਪਹਿਲਾਂ ਪੁੱਛੋ, ਪਹਿਲਾਂ ਪੁੱਛੋ,
ਚਾਰ ਪੰਜ ਮਹੀਨੇ, ਚਾਰ ਪੰਜ ਮਹੀਨੇ ਹੋ ਗਏ, ਚਾਰ ਪੰਜ ਮਹੀਨੇ ਹੋ ਗਏ ਵਿਆਹ ਹੋਏ।
ਪਹਿਲਾਂ ਪੁੱਛੋ, ਮੇਰੀ ਗੱਲ ਸੁਣੋ, ਪਹਿਲਾਂ ਪੁੱਛੋ ਕਿ ਤੁਸੀਂ ਕਿਉਂ ਉਹਦੇ ਘਰ ਛੱਡ ਗਏ?
ਵਿਆਹ ਨੂੰ ਕਿੰਨੀ ਦੇਰ ਹੋਈ ਤੁਹਾਡੇ ਨਾਲ?
ਜਨਾਨੀ ਤੇਰੀ ਹੈ ਉਹ, ਜਨਾਨੀ ਤੇਰੀ ਹੈ ਨਾ ਉਹ ਤਾਂ
ਤੇਰੀ ਭੈਣ ਕੋਲ, ਤੂੰ ਭੈਣ ਕੋਲ ਰਹਿਣਾ ਵਾ ਸੈਨਿਕ ਸਕੂਲ ਦੇ ਵਿੱਚ,
ਇੱਧਰ ਮੈਂ ਗੱਲ ਕਰਨ ਡਿਆ ਯਾਰ, ਥੋੜਾ ਇੱਧਰ ਨੂੰ ਹੋ ਕੇ ਗੱਲ
ਨਹੀਂ, ਵਿਆਹ
ਮੈਂ ਤਾਂ ਛੱਡ ਕੇ ਗਈ ਆ।
ਕਰ ਥੋੜਾ ਜਿਹਾ।
ਨੂੰ ਵਿਆਹ ਨੂੰ ਇੱਕ ਮਿੰਟ, ਠੀਕ ਆ।
ਜਨਾਨੀ ਤੇਰੀ ਹੈ ਨਾ ਉਹ।
ਐਵੇਂ ਗੱਲ ਕਰਨ ਡਿਆ, ਪਿੱਛੇ ਉਹ ਮੜਾ।
ਵਿਆਹ ਨੂੰ ਕਿੰਨੀ ਦੇਰ ਹੋਈ ਆ? ਵਿਆਹ ਨੂੰ ਕਿੰਨੀ ਦੇਰ ਹੋਈ ਆ?
ਹਾਂਜੀ,
ਵਿਆਹ ਨੂੰ ਕਿੰਨੀ ਦੇਰ ਹੋਈ ਆ?
ਕਿੰਨੇ ਚਿਰ ਹੋ ਗਿਆ ਜੀ?
ਨਹੀਂ ਨਹੀਂ, ਇਹ ਤਾਂ ਤੁਹਾਨੂੰ ਪਤਾ ਹੋਣਾ, ਤੁਹਾਡੀ ਜਨਾਨੀ ਆ।
ਮੈਨੂੰ ਪਤਾ ਹੀ ਆ, ਮੈਨੂੰ
ਨਹੀਂ, ਤੁਹਾਡੀ
ਚਾਰ ਪੰਜ ਚਾਰ
ਕੋਈ ਜ਼ਿਆਦਾ ਤਾਂ ਨਹੀਂ ਪਤਾ।
ਜਨਾਨੀ ਆ, ਉਹਦੀ ਮਾਂ ਨੂੰ ਪੁੱਛਦੇ ਆ, ਤੁਹਾਡੀ ਤੁਹਾਡੀ ਜਨਾਨੀ ਕਿੰਨੇ?
ਚਾਰ ਪੰਜ ਮਹੀਨੇ ਹੋ ਗਏ। ਚਾਰ ਚਾਰ ਪੰਜ ਮਹੀਨੇ ਹੋ ਗਏ ਯਾਰ।
ਹਾਂ, ਤੇ ਫਿਰ ਕਿਉਂ ਪੈਟਰੋਲ ਪੰਪ ਤੇ ਇੱਥੇ ਛੱਡ ਕੇ ਚਲੇ ਗਏ?
ਭਾਜੀ ਮੈਂ ਛੱਡ ਕੇ ਚੱਲਿਆ ਹੀ ਨਹੀਂ। ਦੇਖੋ, ਇੱਥੋਂ ਛੱਡ ਕੇ ਇਹ ਕਿੱਟ ਚੱਕੀ ਉਧਰ ਨੂੰ ਚਲੇ ਗਈ, ਠੀਕ ਹੈ ਜੀ।
ਹੂੰ
ਫਿਰ ਮੈਂ ਉੱਥੋਂ ਵਾਪਸ ਆਇਆ, ਇੱਧਰ ਨੂੰ ਆਇਆ, ਉੱਥੇ ਦੇਖਿਆ ਕੁਛ ਨਹੀਂ। ਫਿਰ ਉੱਧਰੋਂ ਵਾਪਸ ਆਇਆ, ਆਉਂਦਿਆਂ ਇੱਥੇ ਬੰਦੇ ਇਕੱਠੇ ਕੀਤੇ ਪਏ।
ਤੁਸੀਂ ਕਿਹੜੇ ਪਿੰਡ ਦੇ ਹੋ?
ਜੇ ਮੈਨੂੰ ਲੋੜ ਸੀ ਤਾਂ ਮੈਂ ਆਇਆ, ਨਹੀਂ ਤਾਂ ਮੈਨੂੰ ਉੱਚਾ ਪਿੰਡ ਮੇਰਾ ਵੀਰੇ।
ਤੁਸੀਂ ਕਿਹੜੇ ਪਿੰਡ ਦੇ ਹੋ? ਉੱਚਾ ਪਿੰਡ, ਠੀਕ ਆ।
ਵਾਲਿਆਂ ਨੂੰ ਕਰ ਦੋ, ਫੇਰ ਨਿਬੜਨੀ ਆ।